ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh TV ਤੇ ਮੈਂ ਤਰਨਪ੍ਰੀਤ ਸਿੰਘ ਪ੍ਰੋਗਰਾਮ ਸਰਗਰਮੀਆਂ 'ਚ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਇੱਕ ਵਾਰ ਤੁਹਾਡੇ ਸਾਹਮਣੇ ਫਿਰ ਰੂਬਰੂ ਹੋਏ ਹਾਂ ਪੰਜਾਬ ਦੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਆਓ ਦੇਖਦੇ ਹਾਂ ਅੱਜ ਦੀਆਂ ਪੰਜਾਬ ਦੀਆਂ ਮੁੱਖ ਸਰਗਰਮੀਆਂ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਵੱਲੋਂ ਬਲਜੀਤ ਸਿੰਘ ਦਾਦੂਵਾਲ ਨੂੰ ਪੰਥ ਵਿੱਚੋਂ ਛੇਕਣ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਂ ਸੰਗਤ ਨੂੰ ਦਰਖਾਸਤ ਦੇਣ ਲਈ ਕੀਤੀ ਅਪੀਲ। ਇਸ ਮੌਕੇ ਤੇ ਪ੍ਰਧਾਨ ਝੀਂਡਾ ਵੱਲੋਂ ਕਿਹਾ ਗਿਆ ਕਿ ਬਲਜੀਤ ਸਿੰਘ ਦਾਦੂਵਾਲ ਪਿਛਲੇ ਕਈ ਸਮੇਂ ਤੋਂ ਕਮੇਟੀ ਦੇ ਵਿੱਚ ਕਲੇਸ਼ ਪਾ ਰਹੇ ਹਨ। ਇਸ ਮੌਕੇ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਮਿਲ ਕੇ ਕਈ ਸਬੂਤ ਦੇ ਕੇ ਜਲਦ ਤੋਂ ਜਲਦ ਪੰਥ ਵਿੱਚੋਂ ਛੇਕਣ ਦੀ ਅਪੀਲ ਕੀਤੀ। ਆਓ ਦੇਖਦੇ ਹਾਂ ਇਸ ਮੌਕੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਇਹ ਬਲਜੀਤ ਸਿੰਘ ਦਾਦੂ ਵਾਲੇ ਨੇ ਕਲੇਸ਼ ਪਾਇਆ ਹੈ ਕਮੇਟੀ ਵਿੱਚ, ਇਹ ਹਰ ਵਾਰ ਜਿੰਨੀਆਂ ਵੀ ਕਮੇਟੀਆਂ ਬਣੀਆਂ, ਪਹਿਲੋਂ ਬਾਬੇ ਕਰਮਜੀਤ ਦੇ ਵਿਰੁੱਧ ਇਲਜ਼ਾਮ ਲਾਉਂਦਾ ਰਿਹਾ ਤੇ ਕਲੇਸ਼ ਪਾ ਕੇ ਉਦੋਂ ਕਮੇਟੀ ਭੰਗ ਕਰਵਾਈ। ਉਸ ਤੋਂ ਬਾਅਦ ਦੂਜੀ ਕਮੇਟੀ ਬਣੀ, ਉਹਦੇ ਵਿੱਚ ਮੋਹਨਜੀਤ ਦੇ ਨਾਲ ਕਲੇਸ਼ ਕਰਕੇ ਗਾਲੀ ਗਲੋਚ ਕੱਢ ਕੇ ਤੇ ਉਦੋਂ ਇਹਨੇ ਕਲੇਸ਼ ਪਾ ਕੇ ਰੱਖਿਆ। ਹੁਣ ਤੀਜੀ ਜੇ ਇਲੈਕਟਿਡ ਬੋਡੀ ਬਣੀ ਹੈ ਤੇ ਹਾਲੀ ਵੀ ਇਹ ਇਹਦਾ ਕਲੇਸ਼ ਇਹ ਹਰ ਵਾਰ ਪਾ ਕੇ ਰੱਖਦਾ ਹੈ ਹਰ ਮੀਟਿੰਗ ਦੇ ਵਿੱਚ। ਉਹਦੇ ਸੰਗਤ ਦੇ ਕਹੇ ਅਨੁਸਾਰ ਵੀ ਇਹਨੂੰ ਪੰਥ ਚੋਂ ਛੇਕਣਾ ਚਾਹੀਦਾ ਹੈ। ਮੈਂ ਤੁਹਾਡੀ ਹੁਕਮਾਂ ਦੇ ਅਨੁਸਾਰ ਪਰਸੋਂ ਅਕਾਲ ਤਖਤ ਸਾਹਿਬ ਗਿਆਨੀ ਗੜਗੱਜ ਸਿੰਘ ਜੀ ਦੇ ਪੇਸ਼ ਹੋ ਕੇ ਮੈਂ ਇਹਦਾ ਸਾਰਾ ਜੋ ਇਹਦਾ ਚਿੱਠਾ ਸੀ ਇਹਦੇ ਜੀਵਨ ਦਾ, ਇਹਦੇ ਬਚਪਨ ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਇਹਦੇ ਕਾਲੇ ਕਾਰਨਾਮੇ ਸਨ, ਸਬੂਤਾਂ ਸਮੇਤ ਜਥੇਦਾਰ ਸਾਹਿਬ ਦੇ ਪੇਸ਼ ਹੋ ਕੇ ਉਹਨਾਂ ਨੂੰ ਬੇਨਤੀ ਕਰਕੇ ਆਇਆ ਹਾਂ ਕਿ ਇਸ ਨੂੰ ਪੰਥ ਵਿੱਚੋਂ ਛੇਕਿਆ ਜਾਏ। ਇਹ ਸਿੱਖ ਕੌਮ ਵਾਸਤੇ, ਹਰਿਆਣਾ ਕਮੇਟੀ ਵਾਸਤੇ ਇਹ ਇੱਕ ਗ੍ਰਹਿਣ ਹੈ, ਕਲੰਕ ਹੈ। ਤੇ ਮੈਂ ਪਿਆਰੀ ਸਾਧ ਸੰਗਤ ਜੀ ਬੇਨਤੀ ਕਰਦਾ ਹਾਂ, ਮੈਂ ਪਰਸੋਂ ਦਾ ਜਥੇਦਾਰ ਸਾਹਿਬ ਨੂੰ ਦੇ ਕੇ ਆਇਆ ਹਾਂ, ਪਰ ਸਿੰਘ ਸਾਹਿਬ ਨੇ ਪਤਾ ਨਹੀਂ ਕਿਉਂ ਨਹੀਂ ਹੁਣ ਤੱਕ ਕਾਰਵਾਈ ਕੀਤੀ। ਮੈਂ ਤੁਹਾਡੇ ਅੱਗੇ ਸੰਗਤ ਜੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੋ ਵੀ ਜੇ ਮੈਂ ਸੱਚਾ ਹਾਂ, ਇਹ ਪੰਥ ਚੋਂ ਛੇਕਿਆ ਜਾਣਾ ਚਾਹੀਦਾ ਹੈ। ਤੇ ਮੈਂ ਸਾਰੀਆਂ ਹਰਿਆਣੇ ਦੀਆਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦਾ ਹਾਂ, ਸੰਗਤਾਂ ਨੂੰ ਬੇਨਤੀ ਕਰਦਾ ਹਾਂ, ਸਾਰੇ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਸਿੰਘ ਸਾਹਿਬ ਨੂੰ ਆਪਣੇ ਤੌਰ ਤੇ ਹਰ ਲੈਟਰ ਲਿਖੋ ਕਿ ਇਹ ਜੋ ਹੈ ਕਲੇਸ਼ੀ ਹੈ ਤੇ ਹਰਿਆਣਾ ਕਮੇਟੀ 'ਚ ਬਹੁਤ ਵੱਡਾ ਕਲੇਸ਼ ਹੈ। ਇਸ ਕਲੇਸ਼ ਨੂੰ ਖਤਮ ਕਰਨ ਵਾਸਤੇ ਇਹਨੂੰ ਪੰਥ ਵਿੱਚੋਂ ਛੇਕਿਆ ਜਾਏ। ਮੇਰੀ ਬੇਨਤੀ ਹੈ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ, ਹਰਿਆਣਾ ਦੀਆਂ ਸਿੱਖਾਂ ਨੂੰ, ਪੰਜਾਬ ਦੀਆਂ ਸਿੱਖਾਂ ਨੂੰ, ਸਾਰੇ ਹਿੰਦੁਸਤਾਨ ਦੇ ਸਿੱਖਾਂ ਨੂੰ ਤੇ ਵਿਦੇਸ਼ ਭਰ ਦੇ ਸਿੱਖਾਂ ਨੂੰ ਕਿ ਜਿੰਨੇ ਵੀ ਵੱਧ ਤੋਂ ਵੱਧ ਆਪਣੇ ਲੈਟਰ ਭੇਜ ਕੇ ਜਥੇਦਾਰ ਨੂੰ ਬੇਨਤੀ ਕਰੋ ਕਿ ਇਹਨੂੰ ਜਿੰਨਾ ਚਿਰ ਪੰਥ ਚੋਂ ਨਹੀਂ ਛੇਕਿਆ ਜਾਂਦਾ, ਇਹ ਸਿੱਖ ਕੌਮ ਵਾਸਤੇ ਵੀ ਕਲੰਕ ਹੈ, ਹਰਿਆਣਾ ਕਮੇਟੀ ਵਾਸਤੇ ਵੀ ਕਲੰਕ ਹੈ ਤੇ ਸਿੱਖੀ ਵਾਸਤੇ ਵੀ ਕਲੰਕ ਹੈ। ਇਹ ਬਹਰੂਪੀਆ ਹੈ, ਇਹਦਾ ਚਿਹਰਾ ਹਾਲੀ ਤੱਕ ਸਾਹਮਣੇ ਆ ਚੁੱਕਾ ਹੈ ਜੋ ਕੁਝ ਇਹ ਕਰਦਾ ਹੈ। ਤੇ ਇਸ ਕਰਕੇ ਮੈਂ ਵਾਰ-ਵਾਰ ਬੇਨਤੀ ਕਰਕੇ ਤੁਹਾਨੂੰ ਅਪੀਲ ਕਰਾਂਗਾ, ਤੁਸੀਂ ਇਹਦੇ ਵਿੱਚ ਅਲੇਸਲਾਪਨ ਨਹੀਂ ਵਿਖਾਣਾ। ਅੱਜ ਤੋਂ ਹੀ ਜਥੇਦਾਰ ਸਾਹਿਬ ਨੂੰ ਭਾਵੇਂ ਫੋਨ ਕਰਕੇ ਅਤੇ ਭਾਵੇਂ ਲਿਖਤ ਰੂਪ ਵਿੱਚ ਭੇਜੋ ਤੇ ਆਪਣਾ ਸੁਝਾਅ ਰੱਖੋ ਕਿ ਇਸ ਇਨਸਾਨ ਨੂੰ ਜਿੰਨਾ ਚਿਰ ਪੰਥ ਚੋਂ ਨਾ ਛੇਕਿਆ ਗਿਆ, ਓਨਾ ਚਿਰ ਪੰਥ ਨੂੰ ਵੀ ਖਤਰਾ ਰਹੇਗਾ। ਆਪ ਜੀ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹਦੇ ਤੇ ਅਮਲ ਜ਼ਰੂਰ ਕਰੋ। ਹੁਣ ਮੈਂ ਵੇਖਾਂਗਾ ਕਿ ਕਿੰਨੀ ਛੇਤੀ ਸੰਗਤਾਂ ਇਸ ਗੱਲ ਤੇ ਅਮਲ ਕਰਦੇ ਹੋਏ ਜਥੇਦਾਰ ਸਾਹਿਬ ਨੂੰ ਪੱਤਰ ਲਿਖਣਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਠੀਕਰੀਵਾਲ ਵਿਖੇ ਹੋਈ ਗੁਟਕਾ ਸਾਹਿਬ ਦੀ ਬੇਅਦਬੀ, ਇਸ ਦੇ ਸਬੰਧ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੱਲੋਂ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ। ਉਹਨਾਂ ਕਿਹਾ ਕਿ ਇਹ ਪਿੰਡ ਬਹੁਤ ਵੱਡੀ ਕੁਰਬਾਨੀ ਵਾਲਾ ਜਥੇਦਾਰ ਸੇਵਾ ਸਿੰਘ ਠੀਕਰੀਵਾਲ ਦਾ ਪਿੰਡ ਹੈ। ਇਸ ਮੌਕੇ ਤੇ ਨਾਲ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੱਲੋਂ ਪ੍ਰਸ਼ਾਸਨ ਨੂੰ ਵੀ ਬੰਦੇ ਪੇਸ਼ ਕਰਨ ਦੀ 2 ਦਿਨ ਦੀ ਸਮਾਂ ਦੇ ਕੇ ਕੀਤੀ ਗਈ ਅਪੀਲ। ਆਓ ਦੇਖਦੇ ਹਾਂ ਇਸ ਮੌਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਜਥੇਦਾਰ ਸਾਹਿਬ ਦਾ ਕੀ ਕਹਿਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਠੀਕਰੀਵਾਲ, ਜੋ ਕਿ ਬਹੁਤ ਵੱਡੀ ਕੁਰਬਾਨੀ ਵਾਲਾ ਪਿੰਡ ਆ, ਸੇਵਾ ਸਿੰਘ ਜੀ ਠੀਕਰੀਵਾਲ, ਜਿਨ੍ਹਾਂ ਦੀ ਬਹੁਤ ਸਿੱਖ ਕੌਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਉਹ ਸੀਨੀਅਰ ਮੀਤ ਪ੍ਰਧਾਨ ਤੀਕਰ ਵੀ ਕਾਰਜਕਾਰਨੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਤੇ ਬਹੁਤ ਵੱਡਾ ਮਤਲਬ ਉਹਨਾਂ ਦੀ ਕੁਰਬਾਨੀ ਤੇ ਉਹਨਾਂ ਨੇ ਇਸ ਨਗਰ ਦਾ ਠੀਕਰੀਵਾਲ ਦਾ ਨਾਂ ਚਮਕਾਇਆ ਤੇ ਪੰਜਾਬ ਦਾ ਕਿਹੜਾ ਨਾਂ ਉਹ ਵੀ ਬਹੁਤ ਵੱਡਾ ਰੋਸ਼ਨ ਕੀਤਾ। ਉਹਨਾਂ ਦੀ ਕਿਹੜੀ ਬਰਸ਼ੀ ਤੇ ਕੋਈ ਇਹੋ ਜਿਹੇ ਘਰਾਉਣੇ ਕਿਹੜੇ ਆਪਾਂ ਦੇਖ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਥਾਂ ਥਾਂ ਕਿਤੇ ਅੰਗਾਂ ਦੀ ਬੇਅਦਬੀ ਹੋ ਰਹੀ ਆ, ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਰਹੀ ਆ। ਉਹੀ ਘਟਨਾ ਇੱਥੇ ਗੁਟਕਾ ਸਾਹਿਬ ਦੀ ਬੇਅਦਬੀ ਦੀ ਕਦੋਂ ਸਾਨੂੰ ਪਤਾ ਲੱਗਿਆ, ਤੇ ਅਸੀਂ ਨਾਲ ਦੀ ਨਾਲ ਇੱਥੇ ਆਏ, ਆ ਕੇ ਅੱਜ ਕਿਹੜੀ ਗੱਲਬਾਤ ਸੁਣੀ ਆ ਸਾਰੀ। ਇਹ ਇਸ ਨਗਰ ਵਾਲਿਆਂ ਨੂੰ 20 ਤਰੀਕ ਨੂੰ ਪਤਾ ਲੱਗ ਗਿਆ ਸੀ। ਇਹਨਾਂ ਨੇ ਆਪ ਵਿੱਚ ਉਸ ਦਿਨ ਤੇ ਜੋੜ ਮੇਲਾ ਚੱਲਦੇ ਕਰਕੇ ਇਹਨਾਂ ਨੇ ਗੱਲ ਇਹ ਜਾਂ ਤਾਂ ਦੱਬ ਲਈ ਤੇ ਜਾਂ ਇਹਨਾਂ ਦਾ ਕੋਈ ਹੋਣੀ ਆ ਵੀ ਇਸ ਜੋੜ ਮੇਲੇ 'ਚ ਰੌਲਾ ਨਾ ਪਵੇ। ਉਸ ਤੋਂ ਬਾਅਦ ਕਦੋਂ ਹੁਣ ਗੱਲ ਆਈ ਸਾਡੇ ਕੋਲੇ, ਅਸੀਂ ਨਾਲ ਦੀ ਨਾਲ ਕੱਲ੍ਹ ਮੈਂ
ਸਿੰਘ ਸਾਹਿਬ, ਜਦੋਂ ਇਹ 19 ਤਰੀਕ ਨੂੰ ਬੇਅਦਬੀ ਹੋਈ, ਪ੍ਰਬੰਧਕ ਕਮੇਟੀ ਨੂੰ ਪਤਾ ਲੱਗ ਗਿਆ ਸੀ, ਐਸਜੀਪੀਸੀ ਵੀ ਇਸ ਸਮਾਗਮ ਦੀ ਕਿਤੇ ਨਾ ਕਿਤੇ ਤਾਲਮੇਲ ਦੇ ਵਿੱਚ ਸੀ, ਤਾਂ ਉਹ 20 ਤਰੀਕ ਨੂੰ ਜਦੋਂ ਸਾਰੀਆਂ ਹੀ ਸਿਆਸੀ ਪਾਰਟੀਆਂ ਦਾ ਇੱਥੇ ਮਾਣ ਸਨਮਾਨ ਹੋ ਰਿਹਾ ਸੀ, ਕੀ ਉਦੋਂ ਇਹ ਮੰਚ ਤੋਂ ਗੱਲ ਕਰਨੀ ਜਾਂ ਬੇਅਦਬੀ ਬਾਰੇ ਸਰਕਾਰ ਜਾਂ ਪ੍ਰਸ਼ਾਸਨ ਨੂੰ ਘੇਰਨਾ ਬਣਦਾ ਸੀ ਜਾਂ ਨਹੀਂ?
ਦੇਖੋ, ਕਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇਹਦਾ ਤਾਂ ਤੁਸੀਂ ਨਾਂ ਲੈ ਰਹੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹੜੀ ਜਾਂ ਉਸ ਨੂੰ ਨਹੀਂ ਪਤਾ ਦੇਖੋ, ਕਦੋਂ ਸਾਨੂੰ ਪਤਾ ਲੱਗਿਆ ਸੀ, ਮੈਂ ਤਾਂ ਕੱਲ੍ਹ ਗਿਆ ਹੋਇਆ ਸੀਗਾ ਜਗਰਾਵਾਂ ਵਾਲੇ ਪਾਸੇ, ਉੱਥੇ ਦੂਜੇ ਪਾਸੇ ਠੀਕ ਆ ਨਾ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਦਾ ਕਿਹੜਾ ਬੇਅਦਬੀ ਹੋਈ ਆ, ਸਾਨੂੰ ਤਾਂ ਕਦੋਂ ਪਤਾ ਲੱਗਿਆ।
ਜੀ, ਜੀ। ਜੀ, ਜੀ।
ਅੱਜ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਤੋਂ ਬਾਅਦ ਅਸੀਂ ਇੱਥੇ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਮੀ ਸਾਹਿਬ ਨੇ ਸਪੈਸ਼ਲ ਇੱਥੇ ਇੱਕ ਟੀਮ ਬਣਾਤੀ ਤੇ ਧਰਮ ਪ੍ਰਚਾਰ ਕਮੇਟੀ ਦੀ ਡਿਊਟੀ ਲਾਤੀ ਇੱਥੇ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬੈਠਾ ਹੈਗਾ ਤੇ ਅਸੀਂ ਸਾਰਿਆਂ ਨੇ ਇਸ ਚੀਜ਼ 'ਚ ਲੱਗੇ ਹੋਏ ਆ ਵੀ ਦੇਖੋ ਕਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਗੁਰੂ ਤੇ ਕਿਹੜਾ ਵਾਰ ਹੋ ਰਿਹਾ, ਇਹ ਏਜੰਸੀਆਂ ਕਰਾ ਰਹੀਆਂ ਨਾ ਤੇ ਸਾਨੂੰ ਏਜੰਸੀਆਂ ਤੇ ਸ਼ੱਕ ਆ।
ਜੀ, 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 ਜੀ। ਜੀ ਜੀ, ਜੀ, ਜੀ।
ਦੂਜਾ, ਅਸੀਂ 2 ਦਿਨ ਦਿੱਤੇ ਹੁਣ ਇਹਨਾਂ ਨੂੰ, ਪ੍ਰਸ਼ਾਸਨ ਨੂੰ ਮੈਂ ਗੱਲ ਕਰੀ, ਉਹ ਕਹਿੰਦੇ ਅਸੀਂ ਗੱਲ ਤੋਰ ਲਈ ਗਾਹਾਂ, ਸਾਨੂੰ ਬੰਦੇ ਲੱਭ ਲਏ ਤੇ ਸਾਨੂੰ ਇਹ ਆ ਵੀ ਅਸੀਂ ਇਹਨਾਂ ਨੂੰ 2 ਦਿਨ ਦੇਤੇ ਅੱਜ ਤੇ ਕੱਲ੍ਹ, ਪਰਸੋਂ ਸ਼ਾਮ ਨੂੰ ਫੇਰ ਅਸੀਂ ਇੱਥੇ ਮੀਟਿੰਗ ਕਰਾਂਗੇ ਦੁਪਹਿਰੇ, ਉਸ ਤੋਂ ਬਾਅਦ ਫਿਰ ਸੰਘਰਸ਼ ਚੱਲੂਗਾ।
ਜੀ, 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 ਜੀ।
ਇਸ ਠੀਕਰੀ ਵਾਲਾ ਪਿੰਡ ਆ ਕਿਹੜਾ, ਇਹ ਸੰਘਰਸ਼ੀ ਯੋਧਿਆਂ ਦਾ ਪਿੰਡ ਆ ਤੇ ਪਿੱਛੇ ਨਹੀਂ ਹਟਣਗੇ।
ਜੀ,
ਇੱਕ ਉਦਾਹਰਨਾ ਬਣ ਜੂਗੀ ਵੀ ਠੀਕਰੀ ਵਾਲੇ ਪਿੰਡ ਨੇ ਐਡਾ ਵੱਡਾ ਸੰਘਰਸ਼ ਵਿੱਢ ਕੇ ਗੁਰੂ ਗ੍ਰੰਥ ਸਾਹਿਬ ਦੇ ਤੇ ਗੁਟਕਾ ਸਾਹਿਬ ਦੇ ਅੰਗ ਕਿਹੜਾ ਨੇ ਬੇਅਦਬੀ ਕੀਤੀ ਆ, ਉਹ ਚੋਰ ਫੜੇ ਗਏ ਤੇ ਉਹ ਪਾਪੀਆਂ ਨੂੰ ਡੰਡ ਦਵਾਉਣ ਤੱਕ ਇਹ ਪਿੰਡ ਨਗਰ ਨਹੀਂ ਪਿੱਛੇ ਹਟੂਗਾ।
ਸਿੰਘ ਸਾਹਿਬ, ਜਿੱਦੇ ਬੇਅਦਬੀ ਹੋਈ ਉਹਦੇ ਪੰਜਾਬ ਸਰਕਾਰ ਦੇ ਇੱਥੇ 2 ਕੈਬਨਿਟ ਮੰਤਰੀ ਆਏ ਸੀ, ਠੀਕ ਹੈ ਜੀ। ਪ੍ਰਬੰਧਕਾਂ ਨੂੰ ਜਾਂ ਪਿੰਡ ਦੇ ਲੋਕਾਂ ਨੂੰ 19 ਤਰੀਕ ਨੂੰ ਹੀ ਸ਼ਾਮ ਨੂੰ ਪਤਾ ਚਲਾ ਗਿਆ ਸੀ, ਤਾਂ 20 ਤਰੀਕ ਨੂੰ ਇੱਥੇ ਹਰ ਸਿਆਸੀ ਪਾਰਟੀ ਤੋਂ ਇਲਾਵਾ ਹਰੇਕ ਜਥੇਬੰਦੀ ਦੇ ਆਗੂ ਨੂੰ ਮੰਚ ਤੋਂ ਸਨਮਾਨਿਤ ਕੀਤਾ ਜਾ ਰਿਹਾ ਸੀ, ਠੀਕ ਹੈ ਜੀ। ਤਾਂ ਉੱਥੇ ਬੇਅਦਬੀ ਦੀ ਗੱਲ ਕਿਉਂ ਛੁਪਾਈ ਗਈ? ਉਸ ਸਮਾਗਮ ਕਰਕੇ ਵੀ ਉਹ ਸਮਾਗਮ ਨੂੰ ਨਾ ਕੋਈ ਢਾਹ ਲੱਗ ਜੇ ਜਾਂ ਉਹ ਸਮਾਗਮ ਸਫਲ ਰਹੇ, ਤਾਂ 21 ਤਰੀਕ ਤੋਂ ਧਰਨੇ ਸ਼ੁਰੂ ਹੋਏ ਜੀ। ਤੇ ਤੁਹਾਨੂੰ ਅੱਜ ਅਖਬਾਰਾਂ ਦੇ ਵਿੱਚ ਖਬਰਾਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਸੂਚਨਾ ਮਿਲੀ, ਤਾਂ ਕੀ ਗੱਲ ਇਹ ਤੁਹਾਨੂੰ ਸਰ ਲੱਗਦਾ ਨਹੀਂ ਸੀ ਵੀ ਤੁਹਾਨੂੰ ਵੀ 19 ਤਰੀਕ ਨੂੰ ਹੀ ਇਤਲਾਹ ਮਿਲਣੀ ਚਾਹੀਦੀ ਸੀ ਐਜ ਏ ਸਿੰਘ ਸਾਹਿਬ?
ਦੇਖੋ, ਕਿਹੜੀ ਗੱਲ ਮੈਂ ਤੁਹਾਥੋਂ ਹੀ ਸੁਣ ਰਿਹਾ ਵੀ 19 ਤਰੀਕ ਦੀ ਜਾਂ ਮਤਲਬ 20 ਤਰੀਕ ਦੀ ਇਹ ਘਟਨਾ ਵਾਪਰੀ ਆ।
ਜੀ ਸਰ। ਅੱਛਾ ਜੀ।
ਸਾਨੂੰ ਤਾਂ ਮਤਲਬ ਰਾਤ ਪਤਾ ਲੱਗਿਆ ਕਦੋਂ?
ਪਤਾ ਲੱਗਿਆ 21 ਦੀ ਰਾਤ ਨੂੰ। ਜੀ।
ਹਾਂ, ਅਸੀਂ ਵੀ ਸਾਡੇ ਇੱਥੇ ਦੋ ਕਿਹੜੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਲਾਏ ਹੋਏ ਆ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰਤੀ।
ਜੀ ਸਰ। ਜੀ ਜੀ।
ਸਾਨੂੰ ਕਦੋਂ ਪਤਾ ਲੱਗਿਆ ਵੀ ਸਾਨੂੰ ਕੋਈ ਇਤਲਾਹ ਨਹੀਂ ਦਿੱਤੀ।
ਜੀ।
ਦੇਖੋ, ਉਹਨਾਂ ਤੇ ਅਸੀਂ ਕਾਰਵਾਈ ਕਰਕੇ ਕਿਹੜਾ ਬਣਦਾ ਉਹਨਾਂ ਨੂੰ ਉਹ ਦੇਵਾਂਗੇ ਦੰਡ।
ਜੀ।
ਤੇ ਇਸ ਕਰਕੇ ਵੀ ਦੇਖੋ ਕਦੋਂ ਪਤਾ ਲੱਗਦਾ ਹੈਗਾ, ਅਸੀਂ ਕਦੇ ਪਿੱਛੇ ਨਹੀਂ ਹਟਣ ਵਾਲੇ।
ਜੀ।
ਤੇ ਮੈਂ ਸਾਰੀਆਂ ਸੰਗਤਾਂ ਨੂੰ ਵੀ ਕਹਿਣਾ, ਧਾਰਮਿਕ ਜਥੇਬੰਦੀਆਂ ਨੂੰ ਵੀ ਕਹਿਣਾ ਵੀ ਭਾਈ ਆਪਾਂ ਇਹਨਾਂ ਨੂੰ 2 ਦਿਨ ਦਿੱਤੇ ਆ, ਪਰਸੋਂ ਆਪਾਂ ਸਾਰੇ ਇਕੱਠੇ ਹੋਵਾਂਗੇ।
ਜੀ।
ਤੇ ਤੁਹਾਨੂੰ ਪ੍ਰੈਸ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਸੀਂ ਸਾਡੇ ਸਾਰੇ ਨਾਲ ਲੱਗ ਕੇ ਗੁਰੂ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਤਾਂ ਯਾਰ ਆਪਣਾ ਓਟ ਆਸਰਾ, ਉੱਥੇ ਆਪਾਂ ਜਾ ਕੇ ਅਰਦਾਸਾਂ ਕਰਦੇ ਹਾਂ।
ਜੀ। ਜੀ ਜੀ। ਜੀ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਖਾਤਰ ਸਰਬੰਸ ਵਾਰਤਾ ਤੇ ਉਹਨਾਂ ਨੇ ਆਪਾਂ ਨੂੰ ਕਿਹਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਹੂੰ।
ਸਾਡਾ ਗੁਰੂ ਆ ਤੇ ਉਸ ਤੇ ਵਾਰ ਹੋ ਰਹੇ ਆ।
ਜੀ।
ਇਸ ਕਰਕੇ ਮੈਂ ਤਾਂ ਸਮੁੱਚੀ ਸਿੱਖ ਕੌਮ ਨੂੰ ਕਹਿਣਾ ਭਾਈ ਇਕੱਠੇ ਹੋ ਜਾਓ।
ਤੁਹਾਡੀ ਕੋਈ ਪ੍ਰਸ਼ਾਸਨ ਅਧਿਕਾਰੀ ਨਾਲ ਗੱਲ ਹੋਈ ਜੀ?
ਮੇਰੀ ਗੱਲ ਹੋਈ ਆ ਹੁਣ ਡੀਐਸਪੀ ਨਾਲ, ਉਹ ਕਹਿੰਦਾ ਵੀ ਮੈਂ ਗੱਲ ਗਾਹਾਂ ਤੋਰੀ ਆ।
ਜੀ।
ਹੁਣ ਅਸੀਂ ਉਹਨਾਂ ਨੂੰ 2 ਦਿਨ ਦਿੰਦੇ ਆ।
ਕੁਛ ਇਹਦੇ ਵਿੱਚ ਗ੍ਰਿਫਤਾਰ ਵੀ ਕੀਤੇ ਗਏ ਲੋਕ ਜੀ?
ਗ੍ਰਿਫਤਾਰ 2 ਬੰਦੇ ਕੀਤੇ ਆ, ਉਹ ਕਹਿੰਦੇ 1-2 ਦੇ ਨਾਂ ਉਹਨਾਂ ਨੇ ਗਾਹਾਂ ਹੋਰ ਲੈ ਲਏ।
ਜੀ। ਜੀ।
ਅਸੀਂ 2 ਦਿਨ ਉਹਨਾਂ ਨੂੰ ਹੋਰ ਦੇ ਦਿੱਤੇ।
ਜੀ।
ਜੇ 2 ਦਿਨਾਂ 'ਚ ਕੋਈ ਗੱਲ ਨਾ ਨਿਕਲੀ ਤਾਂ ਫਿਰ ਕੋਈ ਵੱਡਾ ਸੰਘਰਸ਼ ਵਿੱਢਾਂਗੇ।
ਜੀ। ਜਿਹੜੇ ਬੰਦੇ ਗ੍ਰਿਫਤਾਰ ਹੋਏ ਆ ਜੀ ਇਸ ਬੇਅਦਬੀ ਮਾਮਲੇ ਦੇ ਵਿੱਚ, ਜੇਕਰ ਪਿੰਡ ਦਾ ਕੋਈ ਬੰਦਾ ਉਹਨਾਂ ਦੇ ਪਿੱਛੇ ਜਾਂਦਾ ਜਾਂ ਕੁਝ ਹੋਰ ਜਾਂਦਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹੋ ਜਿਹੇ ਦੋਸ਼ੀਆਂ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ?
ਦੇਖੋ, ਕਿਹੜਾ ਦੋਖੀਆਂ ਦੀ ਤਾਂ ਤੁਸੀਂ ਗੱਲ, ਤੁਸੀਂ ਪਿੰਡ ਵਾਲਿਆਂ ਦਾ ਬੰਦੇ ਦੀ ਤਾਂ ਗੱਲ ਹੀ ਛੱਡੋ, ਕੋਈ ਨਹੀਂ ਜਾਊਗਾ ਮਗਰ। ਉਹਨਾਂ ਦਾ ਤਾਂ ਕੋਈ ਵਕੀਲ ਵੀ ਨਹੀਂ ਮੰਨਣਾ। ਕਿਹੜੇ ਇਹ ਕੇਸ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੜੂਗੀ।
ਜੀ। ਜੀ।
ਤੇ ਕਈ ਥਾਈਂ ਇਹੋ ਜਿਹੀਆਂ ਗੱਲਾਂ ਹੋਈਆਂ ਨੇ, ਉਹ ਸ਼ਹਿਰ ਦਾ ਵਕੀਲ ਨਹੀਂ ਮੰਨਦਾ ਉਹਨਾਂ ਦਾ। ਤੁਸੀਂ ਪਿੰਡ ਵਾਲਿਆਂ ਦੀ ਤਾਂ ਗੱਲ ਛੱਡੋ, ਪਿੰਡ ਵਾਲੇ ਹਰੇਕ ਬੰਦਾ ਕਿਸੇ ਪਾਰਟੀ 'ਚ ਮਰਜ਼ੀ ਹੋਵੇ, ਮਾੜੇ ਬੰਦੇ ਦੇ ਮਗਰ ਨਹੀਂ ਜਾਂਦਾ ਹੁੰਦਾ। ਖਾਸ ਕਰਕੇ ਕਿਹੜਾ ਗੁਰੂ ਦਾ ਦੋਖੀ ਹੋਵੇ, ਉਹਦੇ ਮਗਰ ਕਿਵੇਂ ਜਾਣਗੇ?
ਸਿੰਘ ਸਾਹਿਬ, ਪੰਜਾਬ 'ਚ ਬੇਅਦਬੀਆਂ ਦਾ ਦੌਰ 15 ਤੋਂ ਲੈ ਕੇ ਲਗਾਤਾਰ ਜਾਰੀ ਆ। ਸਭ ਤੋਂ ਵੱਡਾ ਜੁਰਮ ਆ ਇਹ, ਕਤਲ ਤੋਂ ਵੀ ਵੱਡਾ ਜੁਰਮ ਆ ਇਹ ਗੁਰੂ ਸਾਹਿਬ ਦੀ ਬੇਅਦਬੀ ਕਰਨਾ। ਕਿਵੇਂ ਵੇਖਦੇ ਹੋ ਰੁਝਾਨ ਆ ਜਿਹੜਾ ਇਹ ਕਿੱਧਰ ਨੂੰ ਜਾ ਰਿਹਾ ਸਮਾਜ?
ਦੇਖੋ, ਸਾਡਾ ਤਾਂ ਇਹ ਆ ਹੁਣ ਸਰਕਾਰਾਂ ਨੂੰ ਵੀ ਆ ਵੀ ਚੋਰ ਫੜਨ, ਉਹਨਾਂ ਨੂੰ ਡੰਡ ਦੇਣ, ਮੂਹਰੇ ਲਿਆਉਣ ਕੌਣ ਹੈਗਾ, ਕਿਹੜੇ ਮਤਲਬ ਏਜੰਸੀਆਂ ਕੰਮ ਕਰਾ ਰਹੀਆਂ। ਇਸ ਕਰਕੇ ਸਾਡਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਧਰਮ ਪ੍ਰਚਾਰ ਕਮੇਟੀ ਦਾ, ਗੁਰੂ ਗੁਰੂ ਗ੍ਰੰਥ ਸਾਹਿਬ ਖਾਤਰ ਅਸੀਂ ਤਾਂ ਸਮੁੱਚੀਆਂ ਧਾਰਮਿਕ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ, ਭਾਈ ਸਾਰੇ ਇਕੱਠੇ ਹੋ ਕੇ ਇਹ ਕਿਹੜੇ ਚੋਰ ਆ ਗੁਰੂ ਗੁਰੂ ਗ੍ਰੰਥ ਸਾਹਿਬ 'ਤੇ ਵਾਰ ਕਰਦੇ ਆ, ਉਹਨਾਂ ਨੂੰ ਆਪਾਂ ਸਾਰੇ ਇਕੱਠੇ ਹੋ ਕੇ ਰੋਕੀਏ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਕੱਢਿਆ ਗਿਆ ਵਿਸ਼ਾਲ ਨਗਰ ਕੀਰਤਨ। ਇਹ ਨਗਰ ਕੀਰਤਨ ਗੁਰਦੁਆਰਾ ਭੋਰਾ ਸਾਹਿਬ ਤਖਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸ਼ੁਰੂ ਹੋ ਕੇ ਦੇਰ ਸ਼ਾਮ ਗੁਰੂ ਕੇ ਲਾਹੌਰ ਜਾ ਕੇ ਸਮਾਪਤ ਹੋਇਆ। ਹਰ ਸਾਲ ਇਹ ਨਗਰ ਕੀਰਤਨ ਬਸੰਤ ਪੰਚਮੀ ਤੋਂ ਇੱਕ ਦਿਨ ਪਹਿਲਾਂ ਜੋੜ ਮੇਲੇ ਦੇ ਮੌਕੇ ਤੇ ਕੱਢਿਆ ਜਾਂਦਾ ਹੈ। ਆਓ ਦੇਖਦੇ ਹਾਂ ਇਸ ਸਮੇਂ ਦੀਆਂ ਕੁਝ ਝਲਕੀਆਂ।
ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਜਾਣਦੇ ਹੋ ਕਿ ਇਹ ਮਹਾਨ ਨਗਰ ਕੀਰਤਨ ਜੋ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸੇਹਰਾ ਸਾਹਿਬ ਬਸੰਤਗੜ੍ਹ ਸਾਹਿਬ ਤੋਂ ਆਰੰਭ ਹੋਇਆ ਹੈ, ਇਹ ਹੁਣ ਗੁਰਦੁਆਰਾ ਤ੍ਰਿਵੇਣੀ ਸਾਹਿਬ, ਜਿੱਥੇ ਸਤਿਗੁਰਾਂ ਨੇ ਤ੍ਰਿਵੇਣੀ ਪ੍ਰਗਟ ਕੀਤੀ, ਉਸ ਸਥਾਨ ਤੇ ਦੀਵਾਨ ਸਜਣੇ ਹਨ। ਉਪਰੰਤ ਦੀਵਾਨ ਹਾਲ ਵਿਖੇ ਇਹ ਮਹਾਨ ਨਗਰ ਕੀਰਤਨ ਪਹੁੰਚਣਾ ਹੈ, ਜਿੱਥੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਬੜੀ ਭਾਵਨਾ ਚੜ੍ਹਦੀ ਕਲਾ ਨਾਲ ਸੋਹਣੇ ਦੀਵਾਨ ਸਜਾਏ ਜਾਣੇ ਹਨ। ਸਤਿਗੁਰੂ ਜੀ ਦੀ ਕਿਰਪਾ ਸਦਕਾ ਉਹਨਾਂ ਦੀਵਾਨਾਂ ਵਿੱਚ ਇਹ ਜੋ ਪਾਵਨ ਸਰੂਪ ਨੇ ਇਹ ਪ੍ਰਕਾਸ਼ ਕੀਤੇ ਜਾਣਗੇ ਔਰ ਸਾਰੀ ਰਾਤ ਦੀਵਾਨ ਚੱਲਣਗੇ। ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਹੋਣਗੇ। ਕੱਲ੍ਹ ਸਾਰੀ ਦਿਹਾੜੀ ਬਸੰਤ ਦੇ ਦੀਵਾਨ ਹੋਣਗੇ। ਸਾਰੀਆਂ ਸੰਗਤਾਂ ਜੋ ਬੜੀ ਭਾਵਨਾ ਨਾਲ ਸ਼ਮੂਲੀਅਤ ਕਰ ਰਹੀਆਂ ਨੇ, ਉੱਥੇ ਅਤੀ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਔਰ ਉੱਥੇ ਹੀ ਕਾਰ ਸੇਵਾ ਬਾਬਾ ਟਿੱਬੀ ਸਾਹਿਬ ਵਾਲੇ ਅਤੇ ਸਮੂਹ ਸੰਗਤਾਂ ਬੜੀ ਭਾਵਨਾ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਸ਼ ਇਹਨਾਂ ਨਗਰ ਕੀਰਤਨ ਵਿੱਚ ਸੇਵਾ ਨਿਭਾ ਰਹੇ ਨੇ। ਗੁਰੂ ਕੀਆਂ ਸੰਗਤਾਂ ਫਲਾਂ ਦੀ ਸੇਵਾ, ਗੁਰੂ ਕੇ ਲੰਗਰਾਂ ਦੀ ਸੇਵਾ ਨਿਭਾ ਰਹੀਆਂ ਨੇ। ਸੰਗਤ ਜੀ, ਇਹ ਉਹੀ ਮਾਹੌਲ ਬਣਿਆ ਪਿਆ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਆਹੁਣ ਵਾਸਤੇ ਆਏ ਨਾ ਮਾਤਾ ਜੀਤਾ ਜੀ ਨੂੰ, ਤਾਂ ਸਮਝ ਲਓ ਵੀ ਅੱਜ ਉਹੀ ਪੂਰਾ ਮਾਹੌਲ ਬਣਿਆ। ਸੰਗਤਾਂ ਉਸੇ ਯਾਦ ਨੂੰ ਤਾਜ਼ਾ ਕਰਦੀਆਂ ਇਸ ਸਥਾਨ ਤੇ ਪਹੁੰਚਦੀਆਂ ਨੇ।
ਮਾਨ ਸਰਕਾਰ ਦੇ ਨਿਰਦੇਸ਼ਾਂ ਤੇ ਪੰਜਾਬ ਵਿਰੋਧੀ ਅਨਸਰਾਂ ਤੇ ਕਾਰਵਾਈਆਂ ਦਾ ਦੌਰ ਲਗਾਤਾਰ ਜਾਰੀ। ਸੀਐਮ ਮਾਨ ਦੁਆਰਾ ਕਿਹਾ ਗਿਆ, ਕੋਈ ਵੀ ਗੈਂਗਸਟਰ ਵਾਰਦਾਤਾਂ ਨੂੰ ਅੰਜਾਮ ਦੇ ਕੇ ਚੈਨ ਦੀ ਨੀਂਦ ਨਹੀਂ ਸੋ ਪਾਏਗਾ। ਇਸ ਮੌਕੇ ਤੇ ਭਗਵੰਤ ਸਿੰਘ ਮਾਨ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਲਈ ਰੱਖਿਆ ਲਈ ਹਮੇਸ਼ਾ ਹਾਜ਼ਰ ਹੈ। ਆਓ ਦੇਖਦੇ ਹਾਂ ਇਸ ਮੌਕੇ ਤੇ ਪੰਜਾਬ ਦੇ ਲੋਕਾਂ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀ ਕਹਿਣਾ ਸੀ।
ਹੁਣ ਅੱਜ ਤੋਂ ਜਿਹੜੀ ਗੈਂਗਸਟਰ ਤੇ ਵਾਰ ਇੱਕ ਪੰਜਾਬ ਪੁਲਿਸ ਦੇ ਵੱਲੋਂ ਸਟਾਰਟ ਕੀਤਾ ਗਿਆ ਔਰ ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈ ਉਹਦੇ ਅਗੇਂਸਟ ਯੁੱਧ ਪੱਧਰ ਦੇ ਉੱਤੇ ਇਹ ਲੜਾਈ ਜਿਹੜੀ ਉਹ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਗੈਂਗਸਟਰ ਲਫ਼ਜ਼ ਪੰਜਾਬ ਦੇ ਵਿੱਚ ਕਦੋਂ ਆਇਆ, ਕਦੋਂ ਲੋਕਾਂ ਨੇ ਇਹ ਨਾਮ ਸੁਣੇ? ਕੋਈ 15 ਤੋਂ 18 ਸਾਲ ਪਹਿਲਾਂ ਇਹ ਨਾਮ ਜਿਹੜੇ ਸੀ ਉਹ ਪੰਜਾਬ ਦੇ ਵਿੱਚ ਚੱਲਣੇ ਸ਼ੁਰੂ ਹੋਏ ਨੇ। ਤਾਂ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ ਨਾਮ ਹੁੰਦਾ ਸੀ ਬਦਮਾਸ਼ ਜਾਂ ਬਦਮਾਸ਼ੀ ਕਰਨ ਵਾਲਾ, ਫਿਰ ਇਹ ਲਫ਼ਜ਼ ਜਿਹੜਾ ਸੀ ਉਹ ਗੈਂਗਸਟਰ ਆਇਆ। ਖਾਸ ਤੌਰ ਤੇ 7 ਤੋਂ 17 ਦੇ ਦੌਰਾਨ ਗੈਂਗਸਟਰਵਾਦ ਦਾ ਬੋਲਬਾਲਾ ਰਿਹਾ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਸੀ ਉਹਨਾਂ ਨੂੰ ਇਸ ਪਾਸੇ ਵੱਲ ਜਾਣ ਬੁੱਝ ਕੇ ਲਿਆਂਦਾ ਗਿਆ, ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ASI ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਦੇ ਵਾਸਤੇ ਆਇਆ ਉਹਨੂੰ ਮਾਰਿਆ ਗਿਆ। ਜਿਸ ਗੈਂਗਸਟਰ ਨੇ ਉਹਦੀ ਜਾਨ ਲਈ ਉਹਦੀ ਮ੍ਰਿਤਕ ਦੇਹ ਦੇ ਉੱਤੇ ਖੜੋ ਕੇ ਉਹਨੇ ਨਾਅਰੇ ਵੀ ਉਦੋਂ ਲਾਏ।
ਚਾਹੇ ਲੁਧਿਆਣੇ ਦੇ ਵਿੱਚ ਇੱਕ ਪੁਲਿਸ ਆਫੀਸਰ ਦੀ ਲੱਤ ਤੋੜਨ ਵਾਲੀ ਘਟਨਾ ਹੋਵੇ, ਫਰੀਦਕੋਟ ਦੇ ਵਿੱਚੋਂ ਇੱਕ ਨਾਬਾਲਗ ਬੱਚੀ ਦਾ ਅਗਵਾ ਕੀਤਾ ਗਿਆ ਹੋਵੇ, ਚਾਹੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਹੋਣ, ਔਰ ਇਹਨਾਂ ਘਟਨਾਵਾਂ ਦਾ ਸਿਖਰ ਉਹਨਾਂ ਸਾਲਾਂ ਦੇ ਦੌਰਾਨ ਨਾਭਾ ਜੇਲ੍ਹ ਬ੍ਰੇਕ ਸੀ। ਨਾਭਾ ਜੇਲ੍ਹ ਬ੍ਰੇਕ ਕਿਵੇਂ ਹੋਇਆ, ਮੈਂ ਉਹਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਕਾਂਗਰਸ ਦੀ ਸਰਕਾਰ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਹੱਥ ਪਾਉਣ ਲਈ, ਠੱਲ ਪਾਉਣ ਲਈ ਕੁਝ ਨਹੀਂ ਕੀਤਾ ਗਿਆ, ਬਲਕਿ ਇੱਕ ਨਵਾਂ ਤਜਰਬਾ ਕੀਤਾ ਗਿਆ। ਉੱਤਰ ਪ੍ਰਦੇਸ਼ ਇੱਕ ਗੈਂਗਸਟਰ, ਉਹਦੇ ਉੱਤੇ ਇੱਕ ਮਾਮੂਲੀ ਪਰਚਾ ਦਰਜ ਕਰਕੇ ਇੱਥੋਂ ਜੇਲ੍ਹ ਦੇ ਵਿੱਚ ਰੱਖਿਆ ਗਿਆ। ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਉਸ ਗੈਂਗਸਟਰ ਨੂੰ ਲਿਜਾਣ ਦੇ ਵਾਸਤੇ ਸੁਪਰੀਮ ਕੋਰਟ ਤੱਕ ਲੜਾਈ ਲੜੀ, ਫਿਰ ਉਹ ਗੈਂਗਸਟਰ ਨੂੰ ਉਹਨੂੰ ਲੈ ਕੇ ਗਏ। ਸਭ ਨੂੰ ਪਤਾ ਕਿੰਨਾ ਦੀ ਛਤਰ ਛਾਇਆ ਸੀ, ਕਿਸ ਤਰੀਕੇ ਦੇ ਨਾਲ ਉਸ ਗੈਂਗਸਟਰ ਨੂੰ ਇੱਥੇ ਰੱਖਿਆ ਗਿਆ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਕਿਸਮ ਦੀ ਕਹਾਣੀ ਹੈ। ਇਹਨਾਂ ਗੈਂਗਸਟਰਾਂ ਨੂੰ ਸਮੇਂ-ਸਮੇਂ ਦੇ ਉੱਤੇ ਜਿਹੜੀਆਂ ਰਵਾਇਤੀ ਪਾਰਟੀਆਂ ਵਾਲੇ ਨੇ ਉਹ ਕਿਵੇਂ ਵਰਤਦੇ ਰਹੇ, ਇਹ ਵੀ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਬਹੁਤ ਸਾਰੇ ਗੈਂਗਸਟਰ ਦੀਆਂ ਕਹਾਣੀਆਂ ਤੁਸੀਂ ਸੁਣੀਆਂ, ਪੜ੍ਹੀਆਂ, ਵੇਖੀਆਂ ਹੋਣਗੀਆਂ ਕਿ ਕਿਹੜੇ ਰਾਜਨੀਤਿਕ ਵਿਅਕਤੀ ਨੇ ਉਹਨੂੰ ਸ਼ਹਿ ਦੇ ਕੇ ਗੈਂਗਸਟਰ ਬਣਾਇਆ ਤੇ ਆਪਣਾ ਕੰਮ ਹੋਣ ਤੋਂ ਬਾਅਦ ਉਹਨੂੰ ਪਾਸੇ ਛੱਡ ਦਿੱਤਾ। ਅਜੇ ਵੀ ਗੈਂਗਸਟਰਵਾਦ ਜਿਹੜਾ ਉਹਨੂੰ ਸ਼ਹਿ ਦੇਣ ਦੇ ਵਾਸਤੇ ਕੁਝ ਲੋਕ ਬੀਤੇ ਤੋਂ ਸਬਕ ਨਹੀਂ ਸਿੱਖ ਰਹੇ। ਤਰਨਤਾਰਨ ਦੀ ਚੋਣ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ, ਜ਼ਿਮਨੀ ਚੋਣ, ਉਹਦੇ ਵਿੱਚ ਕਿਵੇਂ ਇੱਕ ਗੈਂਗਸਟਰ ਦੇ ਪਰਿਵਾਰ ਦੇ ਮੈਂਬਰ ਨੂੰ ਟਿਕਟ ਦਿੱਤੀ ਗਈ, ਇੱਕ ਕਿਸਮ ਦੇ ਨਾਲ ਇਹ ਗੈਂਗਸਟਰਵਾਦ ਨੂੰ ਬੜਾਵਾ ਦੇਣ ਵਾਲੀ ਗੱਲ ਸੀ। ਪੰਜਾਬ ਪੁਲਿਸ ਨੇ ਅੱਜ ਗੈਂਗਸਟਰ ਤੇ ਵਾਰ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਲੰਬੀ ਸੋਚ ਵਿਚਾਰ ਤੋਂ ਬਾਅਦ ਸ਼ੁਰੂ ਕੀਤੀ ਹੈ ਔਰ ਮੁਲਕ ਦੇ ਵਿੱਚ ਗੈਂਗਸਟਰਵਾਦ ਦੇ ਖਿਲਾਫ ਸ਼ੁਰੂ ਹੋਣ ਵਾਲੀ ਇਸ ਤਰ੍ਹਾਂ ਦੀ ਮੁਹਿੰਮ ਆਪਣੇ ਆਪ ਦੇ ਵਿੱਚ ਸਭ ਤੋਂ ਵੱਡੀ ਹੈ। ਇਹਦੇ ਵਿੱਚ ਅੱਜ ਸਵੇਰ ਤੋਂ ਤੜਕਸਾਰ ਤੋਂ ਥਾਂ ਥਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਔਰ ਇਹਦੇ ਵਿੱਚ 2000 ਟੀਮਾਂ ਇਸ ਛਾਪੇਮਾਰੀ ਦੇ ਵਿੱਚ ਸ਼ਾਮਲ ਹੋਈਆਂ ਨੇ ਔਰ ਇਹਦੇ ਕੁਝ ਰਿਜ਼ਲਟ ਵੀ ਜਿਹੜੇ ਉਹ ਸਾਹਮਣੇ ਆਏ ਨੇ। ਅਗਲੇ ਕੋਈ 72 ਘੰਟਿਆਂ ਦੇ ਵਿੱਚ ਪੁਲਿਸ ਨੂੰ ਇਹਦੇ ਇੱਕ ਚੰਗੇ ਨਤੀਜੇ ਆਉਣ ਦੀ ਜਿਹੜੀ ਉਹ ਆਸ ਹੈ। ਜਿੱਥੇ ਗੈਂਗਸਟਰਾਂ ਦੇ ਆਕੇ ਵੱਡੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਕਿਉਂਕਿ ਤੋਂ ਮੁਲਕ ਟੂ ਮੁਲਕ ਗੱਲ ਕਰਨੀ ਆ, ਉਹ ਮੁਲਕ ਨੇ ਗੱਲ ਕਰਨੀ ਆ, ਇਹਦੇ ਵਾਸਤੇ ਵੀ ਪੰਜਾਬ ਪੁਲਿਸ ਇਹਨਾਂ ਦੀ ਪੂਰੀ ਜਾਣਕਾਰੀ ਜਿਹੜੀ ਉਹ ਸੈਂਟਰ ਦੀ ਸਰਕਾਰ ਦੇ ਨਾਲ ਸਾਂਝੀ ਕਰਕੇ ਇਹਨਾਂ ਦੀ ਐਕਸਟ੍ਰੈਡੀਸ਼ਨ ਦੇ ਵਾਸਤੇ ਵੀ ਜਿਹੜੀ ਉਹ ਪੂਰੀ ਤਿਆਰੀ ਕਰੀ ਬੈਠੀ ਹੈ। ਜਿਨ੍ਹਾਂ ਦੇ ਕੋਲੇ ਖਾਸ ਤੌਰ ਤੇ ਇੰਡੀਅਨ ਨੇ, ਉਹਨਾਂ ਦੀ ਐਕਸਟ੍ਰੈਡੀਸ਼ਨ ਥੋੜੀ ਸੌਖੀ ਹੁੰਦੀ ਹੈ। ਜੇ ਕਿਸੇ ਨੇ ਬਾਹਰਲੀ ਨਾਗਰਿਕਤਾ ਲਈ ਹੈ, ਉਹ ਥੋੜੀ ਔਖੀ ਹੋ ਜਾਂਦੀ ਹੈ। ਇਹਦੇ ਵਿੱਚ ਪੁਲਿਸ ਜਿਹੜੀ ਹੈ, ਉਹਨੇ ਪਬਲਿਕ ਨੂੰ ਸਹਿਯੋਗ ਦੇਣ ਦੇ ਵਾਸਤੇ ਵੀ ਕਿਹਾ। ਮੈਂ ਇਸੇ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਸ ਮਸਲੇ ਦੇ ਉੱਤੇ ਪੁਲਿਸ ਦੀ ਮਦਦ ਕੀਤੀ ਜਾਵੇ ਔਰ ਟੋਲ ਫ੍ਰੀ ਨੰਬਰ ਜਿਹੜਾ ਉਹ ਜਾਰੀ ਕੀਤਾ ਗਿਆ, 93946 93946। ਬਹੁਤ ਔਖਾ ਨੰਬਰ ਹੈ ਇਹ। ਤੁਸੀਂ ਕਾਈਂਡਲੀ ਆਪੋ ਆਪਣੇ ਚੈਨਲਾਂ ਦੇ ਉੱਤੇ ਹੇਠਾਂ ਫਲੈਸ਼ ਕਰ ਦੇਣਾ ਇਸ ਨੂੰ, 93946 93946। ਜਿਹੜਾ ਵਿਅਕਤੀ ਕਿਸੇ ਗੈਂਗਸਟਰ ਦੇ ਬਾਰੇ 'ਚ, ਉਹਦੇ ਕਿਸੇ ਗੁਰਗੇ ਦੇ ਬਾਰੇ ਦੇ ਵਿੱਚ ਕੋਈ ਜਾਣਕਾਰੀ ਦੇਊਗਾ, ਉਹਦਾ ਨਾਮ ਗੁਪਤ ਰਹੂਗਾ, ਉਹਦਾ ਨਾਮ ਬਾਹਰ ਨਹੀਂ ਆਉਂਦਾ। ਜੇ ਉਹਦੀ ਜਾਣਕਾਰੀ ਜਿਹੜੀ ਉਹ ਪੁਖਤਾ ਹੁੰਦੀ ਹੈ, ਉਹਦੀ ਜਾਣਕਾਰੀ ਦੇ ਆਧਾਰ ਦੇ ਉੱਤੇ ਕਿਸੇ ਗੈਂਗਸਟਰ ਨੂੰ ਨੱਪ ਲਿਆ ਜਾਂਦਾ, ਤਾਂ ਉਹਨੂੰ ਬਣਦਾ ਇਨਾਮ ਵੀ ਦਿੱਤਾ ਜਾਊਗਾ। ਜਿਹੜੇ ਪੁਲਿਸ ਵਾਲੇ ਇਹਦੇ ਵਿੱਚ ਬਿਹਤਰੀਨ, ਉਹਨਾਂ ਦੇ ਵਾਸਤੇ ਵੀ ਪੰਜਾਬ ਸਰਕਾਰ ਨੇ ਇਨਾਮ ਦਾ ਜਿਹੜਾ ਉਹ ਰਾਸ਼ੀ ਰੱਖੀ ਹੋਈ ਹੈ। ਉਹ ਨਿਰਭਰ ਕਰੂਗਾ ਕਿ ਕਿਸ ਨੇ ਕਿਹੋ ਜਿਹੇ ਗੈਂਗਸਟਰ ਦਾ ਪਿੱਛਾ ਕਰਦਿਆਂ ਕਿਹੋ ਜਿਹੀ ਬਹਾਦਰੀ ਜਿਹੜੀ ਉਹ ਵਿਖਾਈ ਹੈ। ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ, ਪੰਜਾਬ ਪੁਲਿਸ ਦੀ ਉਹ ਕਿੰਨੀ ਪਰਪੱਕ ਹੈ, ਇਹਦੇ ਉੱਤੇ ਕਿਸੇ ਨੂੰ ਕੋਈ ਸ਼ਿਕਵਾ ਨਹੀਂ। ਵਿਸ਼ਵ ਦੀਆਂ ਬਿਹਤਰੀਨ ਪੁਲਿਸ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ ਪੰਜਾਬ ਪੁਲਿਸ। ਅੱਜ ਜਿਹੜੀ ਸਵੇਰ ਦੀ ਚੱਲ ਰਹੀ ਹੈ ਕਾਰਵਾਈ, ਉਹਦੇ ਵਿੱਚ ਕੁਝ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ ਔਰ ਇਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਮਣੀ ਪ੍ਰਿੰਸ, ਉਹਦਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ। ਪੁਲਿਸ ਨੇ ਜਦੋਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾਈ, ਜਿਹਦੇ ਵਿੱਚ ਇਹ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਮਣੀ ਪ੍ਰਿੰਸ ਔਰ ਇਹ ਕਈ ਘੰਟੇ ਤੱਕ ਜਿਹੜੀ ਆ ਉਹ ਕਾਰਵਾਈ ਚੱਲੀ। ਇਸੇ ਤਰੀਕੇ ਦੇ ਨਾਲ ਮੰਡੀ ਗੋਬਿੰਦਗੜ੍ਹ ਦੀ ਜਿਹੜੀ ਪੁਲਿਸ ਹੈ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਜਿਹੜਾ ਪੈਂਦਾ, ਉਹਦੇ ਵਿੱਚ ਇੱਕ ਗੈਂਗਸਟਰ ਦੇ ਨਾਲ ਪੰਜਾਬ ਪੁਲਿਸ ਦਾ ਮੁਕਾਬਲਾ ਹੋਇਆ ਔਰ ਇਸ ਗੈਂਗਸਟਰ ਨੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਉਹਦੇ ਗੋਲੀ ਲੱਗੀ ਹੈ ਔਰ ਉਹ ਹਸਪੀਟਲ ਦੇ ਵਿੱਚ ਇਸ ਵੇਲੇ ਜੇਰੇ ਇਲਾਜ ਹੈ। ਇਹਦੇ ਉੱਤੇ ਲੁੱਟ ਖੋਹ ਦੇ, NDPS ਦੇ 9 ਦੇ ਕਰੀਬ ਜਿਹੜੀਆਂ ਉਹ FIR ਦਰਜ ਨੇ ਇਸ ਗੈਂਗਸਟਰ ਦੇ ਉੱਤੇ। ਇਹ ਸਿਰਫ ਦੋ ਕਾਰਵਾਈਆਂ ਨੇ। ਪੰਜਾਬ ਪੁਲਿਸ ਦੀ ਗੈਂਗਸਟਰ ਤੇ ਵਾਰ ਲਗਾਤਾਰ ਜਾਰੀ ਹੈ ਔਰ ਪੰਜਾਬ ਪੁਲਿਸ ਦੀ ਇਹ ਗੈਂਗਸਟਰ ਤੇ ਵਾਰ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਦੇ ਵਿੱਚੋਂ ਸਮੁੱਚੇ ਰੂਪ ਦੇ ਵਿੱਚ ਇਹਨਾਂ ਗੈਂਗਸਟਰ ਦਾ ਸਫਾਇਆ ਨਹੀਂ ਕਰ ਦਿੱਤਾ ਜਾਂਦਾ।
ਜਿਹੜੇ ਲੋਕ ਵਾਪਸ ਆਉਣਾ ਚਾਹੁੰਦੇ ਨੇ ਆਪਣੇ ਘਰਾਂ ਨੂੰ, ਉਹਨਾਂ ਦੇ ਕੋਲੇ ਇਹ ਇੱਕ ਚੰਗਾ ਮੌਕਾ ਕਿ ਉਹ ਵਾਪਸ ਆ ਸਕਦੇ ਨੇ। ਕੋਈ ਨਹੀਂ ਆਉਣਾ ਚਾਹੁੰਦਾ ਤਾਂ ਗੈਂਗਸਟਰ ਜਿਸ ਭਾਸ਼ਾ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਧਮਕਾ ਰਹੇ ਨੇ ਜਾਂ ਉਹਦੇ ਤੋਂ ਐਕਸਟੋਰਸ਼ਨ ਮੰਗ ਰਹੇ ਨੇ ਜਾਂ ਕਿਸੇ ਕਿਸਮ ਦੀ ਕੋਈ ਧਮਕੀ ਦੇ ਰਹੇ ਨੇ, ਪੁਲਿਸ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਗੈਂਗਸਟਰ ਨੂੰ ਬਰਦਾਸ਼ਤ ਨਹੀਂ ਕਰੂਗੀ। ਗੈਂਗਸਟਰ ਨੂੰ ਜਵਾਬ ਉਹਦੀ ਭਾਸ਼ਾ ਦੇ ਵਿੱਚ ਦਿੱਤਾ ਜਾਊਗਾ। ਜਿਵੇਂ ਸੀਐਮ ਸਾਹਿਬ ਕਹਿੰਦੇ ਨੇ ਕਿ ਜੇ ਕੋਈ ਗੋਲੀ ਚਲਾਉਂਦਾ ਤੇ ਉਹਨੂੰ ਲੋਰੀ ਨਹੀਂ ਅੱਗੋਂ ਸੁਣਾਈ ਜਾਊਗੀ। ਔਰ ਇਹ ਗੈਂਗਸਟਰ ਦੇ ਉੱਤੇ ਵਾਰ, ਇਹ ਹੋ ਸਕਦਾ ਕਿ ਇਹਦੇ ਵਾਸਤੇ ਕਈ ਹਫ਼ਤੇ ਲੱਗ ਜਾਣ, ਕਈ ਮਹੀਨੇ ਲੱਗ ਜਾਣ, ਕਿਉਂਕਿ ਇਹ ਗੈਂਗਸਟਰ ਕਿਸ ਜਗ੍ਹਾ ਤੋਂ ਆਉਂਦੇ ਨੇ, ਕਿਸ ਜਗ੍ਹਾ ਤੱਕ ਜਾਂਦੇ ਨੇ, ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਇੱਕ ਮਰਡਰ ਜਿਹੜਾ ਸਰਪੰਚ ਦਾ ਹੋਇਆ ਸੀ, ਚਾਹੇ ਉਹਨੂੰ ਮਾਰਨ ਵਾਲੇ ਸੀ, ਚਾਹੇ ਜਿਹੜਾ ਮੋਹਾਲੀ ਦੇ ਵਿੱਚ ਇੱਕ ਮਰਡਰ ਹੋਇਆ ਸੀਗਾ ਖੇਡ ਪ੍ਰਮੋਟਰ ਦਾ, ਉਹਦੇ ਸੀਗੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੂਜੇ ਰਾਜਾਂ ਤੋਂ ਕੇ ਲਿਆਂਦਾ ਗਿਆ। ਗੱਲ ਦੂਜੇ ਰਾਜਾਂ ਤੱਕ ਨਹੀਂ, ਜੇ ਕੋਈ ਇੱਥੋਂ ਬਾਹਰ ਵੀ ਜਿਹੜਾ ਭੱਜੂਗਾ ਕਿਸੇ ਮੁਲਕ ਦੇ ਵਿੱਚ, ਪੰਜਾਬ ਪੁਲਿਸ ਉਹਦਾ ਪਿੱਛਾ ਜਿਹੜਾ ਉਹ ਕਾਨੂੰਨੀ ਤਰੀਕੇ ਦੇ ਨਾਲ ਕਰੂਗੀ। ਉਹਦੇ ਜੇ ਕੋਈ ਬਾਹਰ ਦੂਸਰੇ ਮੁਲਕ 'ਚ ਬੈਠੇ ਨੇ, ਉਹਦੇ ਵਾਸਤੇ ਜਿਹੜੀ ਸਾਨੂੰ ਮਦਦ ਕੇਂਦਰ ਦੀ ਸਰਕਾਰ ਤੋਂ ਲੈਣੀ ਪੈਣੀ ਹੈ, ਉਹ ਮਦਦ ਅਸੀਂ ਹਰ ਹਾਲਤ ਦੇ ਵਿੱਚ ਲਵਾਂਗੇ। ਉਹਦਾ ਜੋ ਵੀ ਡੋਜ਼ੀਅਰ ਆ ਉਹ ਤਿਆਰ ਕਰਕੇ ਸੈਂਟਰ ਦੀ ਸਰਕਾਰ ਨੂੰ ਦਿੱਤਾ ਗਿਆ। ਗੈਂਗਸਟਰ ਤੇ ਵਾਰ, ਇਹਦੇ ਵਿੱਚ ਅਸੀਂ ਪੰਜਾਬ ਦੇ ਸਮੂਹ ਲੋਕਾਂ ਨੂੰ ਇੱਕ ਵਾਰੀ ਫੇਰ ਸੱਦਾ ਦਿੰਨੇ ਆ ਕਿ ਤੁਸੀਂ ਪੁਲਿਸ ਦਾ ਸਾਥ ਦਿਓ, ਪੁਲਿਸ ਨੂੰ ਜਾਣਕਾਰੀ ਦੇ ਕੇ ਉਹਨਾਂ ਬਦਮਾਸ਼ਾਂ ਦੇ ਬਾਰੇ ਦੇ ਵਿੱਚ ਦੱਸੋ ਜਿਹੜੇ ਕਿ ਇਹ ਸਮਝਦੇ ਆ ਕਿ ਸ਼ਾਇਦ ਇੱਕ ਪਿਸਤੌਲ ਦੇ ਨਾਲ ਪੰਜਾਬੀਆਂ ਨੂੰ ਡਰਾਇਆ ਜਾ ਸਕਦਾ ਜਾਂ ਪੰਜਾਬੀਆਂ ਤੋਂ ਐਕਸਟੋਰਸ਼ਨ ਮਨੀ ਜਿਹੜੀ ਉਹ ਲਈ ਜਾ ਸਕਦੀ ਹੈ। ਪੰਜਾਬੀ ਵੀ ਇਸ ਦੇ ਵਾਸਤੇ ਮੂਹਰੇ ਆਉਣ। ਪੰਜਾਬੀ ਇਹੋ ਜਿਹੀ ਕੌਮ ਹੈ ਜਿਨ੍ਹਾਂ ਨੇ ਕਿ ਇਹੋ ਜਿਹੇ ਬਦਮਾਸ਼ਾਂ ਦਾ ਕਈ ਵਾਰੀ ਸਾਹਮਣਾ ਕੀਤਾ ਹੋਇਆ ਤੇ ਹਮੇਸ਼ਾ ਪੰਜਾਬੀ ਜਿੱਤੇ ਨੇ। ਔਰ ਇਸ ਆਸ ਦੇ ਨਾਲ ਮੈਂ ਸਮਝਦਾ ਕਿ ਪੰਜਾਬ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਗੈਂਗਸਟਰ ਤੇ ਵਾਰ ਜਿਹੜੀ ਆ ਉਹ ਇੱਕ ਇਸ ਤਰ੍ਹਾਂ ਦਾ ਕੰਡਾ ਅਸੀਂ ਚੁਗਾਂਗੇ ਜਿਹੜਾ ਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਉੱਤੇ ਬੀਜਿਆ ਗਿਆ ਸੀਗਾ। ਚਾਹੇ ਉਹ ਚਿੱਟਾ ਹੈ, ਉਹਦੇ ਉੱਤੇ ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ ਹੈ, ਇਹ ਗੈਂਗਸਟਰਵਾਦ ਹੈ, ਇਹਦੇ ਵਾਸਤੇ ਗੈਂਗਸਟਰ ਤੇ ਵਾਰ ਜਿਹੜਾ ਇੱਕ ਯੁੱਧ ਟਾਈਪ ਦੇ ਨਾਲ ਲੜਿਆ ਜਾ ਰਿਹਾ। ਇਹ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਨੇ। ਇਹੋ ਜਿਹੇ ਕੰਡੇ ਚੁਗਣ ਦੇ ਵਾਸਤੇ ਇੱਕ will power ਦੀ ਜ਼ਰੂਰਤ ਹੁੰਦੀ ਹੈ ਔਰ will power ਮਾਨ ਸਰਕਾਰ ਦੇ ਕੋਲੇ ਹੈ। ਮਾਨ ਸਾਹਿਬ ਦੇ ਬਿਲਕੁਲ ਕਲੀਅਰ ਇਨਸਟਰਕਸ਼ਨਸ ਨੇ ਕਿ ਕੋਈ ਵੀ ਵਿਅਕਤੀ ਜਿਹਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ, ਉਹ ਮਤ ਸੋਚੇ ਕਿ ਉਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਕਾਨੂੰਨ ਦੇ ਆਪਣੇ ਹੱਥ ਦੇ ਵਿੱਚ ਲੈ ਕੇ ਲੋਕਾਂ ਨੂੰ ਪਰੇਸ਼ਾਨ।
ਇਹ ਸਨ ਅੱਜ ਦੀਆਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ। ਇੱਕ ਵਾਰ ਫੇਰ ਜਲਦੀ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ ਅਗਲੀਆਂ ਨਵੀਆਂ ਗਤੀਵਿਧੀਆਂ ਦੇ ਨਾਲ। ਜਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।